ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਇੱਕਦਮ ਕੁਰਕੁਰਾ ਸਨੈਕਸ, ਜੋ ਕਿ ਆਪਾਂ ਬਿਨਾਂ ਮੈਦੇ ਤੋਂ, ਬਿਨਾਂ ਆਟੇ ਤੋਂ, ਬਿਨਾਂ ਸੂਜੀ ਤੋਂ ਬਣਾਵਾਂਗੇ। ਇਹ ਸਿਰਫ ਦੇ ਸਿਰਫ ਮੱਕੀ ਦੇ ਆਟੇ ਦੇ ਨਾਲ ਬਣੂਗਾ ਤੇ ਇੰਨਾ ਕੁਰਕੁਰਾ ਬਣੂਗਾ ਕਿ ਤੁਸੀਂ ਯਕੀਨ ਹੀ ਨਹੀਂ ਕਰ ਪਾਓਗੇ ਕਿ ਮੱਕੀ ਦੇ ਆਟੇ ਦਾ। ਤੁਸੀਂ ਆਵਾਜ਼ ਸੁਣ ਹੀ ਸਕਦੇ ਆ ਕਿੰਨੇ ਕ੍ਰਿਸਪੀ ਟੇਸਟੀ ਬਣਿਆ ਆ। ਚਾਰ ਮਹੀਨੇ ਤੋਂ ਵੀ ਵੱਧ ਇਹਨੂੰ ਸਟੋਰ ਕਰ ਸਕਦੇ ਆ, ਇੱਕਦਮ ਕ੍ਰਿਸਪੀ ਰਹੂਗਾ ਇਹ। ਇਹ ਦੇਖੋ, ਨਾ ਹੀ ਬਹੁਤਾ ਆਪਾਂ ਨੂੰ ਇਹਦੇ ਵਿੱਚ ਕੋਈ ਚੀਜ਼ਾਂ ਦੀ ਲੋੜ ਆ। ਤੇ ਜੇ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਹੀ ਕੁਰਕੁਰਾ ਸਨੈਕਸ ਆ। ਚਲੋ ਕਰਦੇ ਆ ਬਣਾਉਣਾ ਸ਼ੁਰੂ। ਇੱਥੇ ਮੈਂ ਇੱਥੇ ਇੱਕ ਪਰਾਤ ਦੇ ਵਿੱਚ ਪਾ ਰਹੀ ਹਾਂ ਇੱਕ ਉਬਲਿਆ ਹੋਇਆ ਆਲੂ medium size ਦਾ। ਇਹਨੂੰ ਮੈਂ ਜਿਹੜਾ ਉਬਾਲ ਕੇ ਮੈਸ਼ ਕਰ ਲਿਆ ਸੀਗਾ। ਇਹਨੂੰ ਚੰਗੀ ਤਰੀਕੇ ਨਾਲ ਮੈਸ਼ ਕਰ ਲੈਣਾ ਹੈ। ਇਹ ਬਿਲਕੁਲ ਵੀ ਇਹਦੇ ਵਿੱਚ ਗੱਠਾਂ ਗੁੱਠਾਂ ਨਹੀਂ ਰਹਿਣੀਆਂ ਚਾਹੀਦੀਆਂ ਆਲੂ ਦੀਆਂ। ਫਿਰ ਇਹਦੇ ਵਿੱਚ ਇੱਕ ਕੌਲੀ ਮੱਕੀ ਦਾ ਆਟਾ ਪਾਇਆ ਆ, ਇੱਕ ਚਮਚ ਬੇਸਨ ਪਾਇਆ ਆ, ਤਾਂ ਜੋ ਇਹਦੇ ਵਿੱਚ ਬਾਈਂਡਿੰਗ ਵਧੀਆ ਤਰੀਕੇ ਨਾਲ ਹੋ ਜਾਏ, ਕਿਉਂਕਿ ਮੱਕੀ ਦਾ ਆਟਾ ਬਹੁਤ ਨਰਮ ਹੁੰਦਾ ਆ। ਫਿਰ ਇਹਦੇ ਸਵਾਦ ਅਨੁਸਾਰ ਇੱਕ ਲੂਣ, ਲਾਲ ਮਿਰਚ ਅਤੇ Aamchur powder ਪਾਇਆ। ਚੰਗੇ ਤਰੀਕੇ ਨਾਲ ਮਿਲਾਉਣ ਤੋਂ ਬਾਅਦ 'ਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਬਿਲਕੁਲ ਸੋਫਟ ਗੁੰਨ ਲੈਣਾ ਆ। ਮੱਕੀ ਦਾ ਆਟਾ ਹਲਕਾ ਹਲਕਾ ਜਿਹੜਾ ਉਹ ਭੁਰਭੁਰਾ ਹੀ ਰਹਿੰਦਾ ਹੈ, ਪਰ ਆਪਾਂ ਇਹਨੂੰ ਜਿਹੜਾ ਹੈ ਉਹ ਗੁੰਨ ਲੈਣਾ ਸੋਫਟ। ਤੇ ਦੇਖੋ, ਇੰਨਾ ਸੋਫਟ ਇਹ ਆਪਣਾ ਹੋ ਚੁੱਕਿਆ ਆ। ਹੁਣ ਆਪਾਂ ਇੱਥੇ ਭੁਜੀਆ ਬਣਾਉਣ ਵਾਲੀ ਮਸ਼ੀਨ ਲੈਣੀ ਹੈ, ਇਹਨੂੰ ਚੰਗੀ ਤਰੀਕੇ ਨਾਲ ਗਰੀਸ ਕਰ ਲੈਣਾ ਆ। ਤੇ ਇਹ ਵਾਲੀ ਜਿਹੜੀ ਇਹਦੀ ਮੈਂ ਪਲੇਟ ਲੈ ਰਹੀ ਹਾਂ, ਕਿਉਂਕਿ ਇਹ ਲੰਬਾ ਲੰਬਾ ਬਣੂਗਾ ਤੇ ਬਹੁਤ ਹੀ ਵਧੀਆ ਲੱਗੂਗਾ। ਤੇ ਹੁਣ ਇਹਦੇ ਵਿੱਚ ਜਿਹੜਾ ਹੈ ਉਹ ਮੈਂ ਇੱਥੇ ਇੱਕ ਪੋਰਸ਼ਨ ਚੱਕੂੰਗੀ ਇਹਦਾ ਆਟੇ ਦਾ, ਤੇ ਫਿਰ ਇਹਦੇ ਵਿੱਚ ਮੈਂ ਪਾਉਂਗੀ। ਜਿੱਦਾਂ ਤੋਂ ਭੁਜੀਆ ਬਣਾਉਣ ਵਾਲੀ ਮਸ਼ੀਨ ਨਹੀਂ ਹੈਗੀ ਤੇ ਤੁਸੀਂ ਇਹਨੂੰ ਵੇਲ ਕੇ ਵੀ ਬਣਾ ਸਕਦੇ ਆ ਜਾਂ ਫਿਰ ਹੱਥਾਂ ਦੇ ਨਾਲ ਵੀ ਬਣਾ ਸਕਦੇ ਆ, ਪਰ ਥੋੜ੍ਹਾ ਜਿਹਾ ਔਖਾ ਹੋਊਗਾ, ਵੇਲਣ ਨਾਲ ਥੋੜ੍ਹਾ ਔਖਾ ਹੋਊਗਾ, ਹੱਥਾਂ ਨਾਲ ਤੁਸੀਂ ਬਣਾ ਸਕਦੇ ਆ। ਤੇ ਦੇਖੋ, ਇੱਦਾਂ ਬਣ ਰਿਹਾ ਇਹ, ਪਰਫੈਕਟ ਆ। ਹੁਣ ਆਪਾਂ ਤੇਲ ਗਰਮ ਹੋਣੇ ਰੱਖਤਾ ਹੈ ਇੱਥੇ। ਤੇ ਤੇਲ ਜਦੋਂ ਆਪਣਾ ਇੱਦਾਂ ਗਰਮ ਹੋ ਗਿਆ ਤੇ ਫਿਰ ਇਹਦੇ ਵਿੱਚ ਆਪਾਂ ਸਾਰੇ ਜਿਹੜੇ ਪਾਵਾਂਗੇ ਆਪਣੇ ਭੁਜੀਆ ਜਿਹੜਾ ਆਪਣਾ ਕੱਢਾਂਗੇ ਇਹਦੇ ਵਿੱਚ, ਤੇ ਘੱਟ ਗੈਸ 'ਤੇ ਆਪਾਂ ਇਹਨੂੰ ਪਕਾਉਣਾ ਆ। ਇਹ ਦੇਖੋ, ਹੁਣ ਮੈਂ ਇੱਥੇ ਸਾਰੇ ਬਣਾ ਰਹੀ ਹਾਂ। ਇਹ ਆਪ ਹੀ ਛੋਟੇ ਛੋਟੇ ਬਣਦੇ ਆ, ਉਨੇ ਕੁ ਸਾਈਜ਼ ਦੇ ਜਿੰਨੇ ਕੁ ਖਾਧੇ ਜਾਣ ਬੰਦੇ ਕੋ। ਤੇ ਹੁਣ ਇਹਨੂੰ ਘੱਟ ਗੈਸ 'ਤੇ ਪਕਾਉਣਾ ਤਾਂ ਜੋ ਵਧੀਆ ਕ੍ਰਿਸਪੀ ਹੋ ਜੇ। ਤੇ ਜਦੋਂ ਇਹ ਥੋੜ੍ਹਾ ਜਿਹਾ ਗੋਲਡਨ ਬਰਾਊਨ ਜਿਹਾ ਹੋ ਗਿਆ, ਉਦੋਂ ਆਪਾਂ ਜਿਹੜਾ ਹੈ ਉਹ ਮੀਡੀਅਮ ਗੈਸ ਕਰ ਦੇਣਾ ਹੈ, ਤਾਂ ਜੋ ਇਹਦੇ ਵਿੱਚ ਤੇ ਤੇਲ ਨਾ ਭਰੇ। ਤੇ ਦੇਖੋ ਕਿੰਨੇ ਕ੍ਰਿਸਪੀ ਆਪਣੇ ਬਣੇ ਆ ਇਹ। ਹੁਣ ਇਹਨੂੰ ਕੱਢ ਲੈਣਾ ਹੈ ਆਪਾਂ। ਇਹ ਦੇਖੋ, ਤੁਹਾਨੂੰ ਦੇਖ ਕੇ ਪਤਾ ਲੱਗ ਰਿਹਾ ਹੋਣਾ ਹੈ ਕਿੰਨੇ ਕ੍ਰਿਸਪੀ ਆ, ਕਿੰਨੇ ਵਧੀਆ ਆ। ਇੱਦਾਂ ਆਪਾਂ ਸਾਰੇ ਬਣਾ ਲੈਣੇ ਆ। ਬਹੁਤ ਸੌਖਾ ਹੈ ਇਹਨੂੰ ਬਣਾਉਣਾ, ਕੋਈ ਜ਼ੋਰ ਨਹੀਂ ਲੱਗਦਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਇਹ ਰੈਸਪੀ ਪਸੰਦ ਆ ਰਹੀ ਹੈ, ਤਾਂ ਲਾਈਕ ਸ਼ੇਅਰ ਜ਼ਰੂਰ ਕਰਦੇ ਜਾਇਓ। ਤੇ ਹੁਣ ਦੇਖੋ, ਇੱਦਾਂ ਮੈਂ ਸਾਰੇ ਬਣਾ ਲਏ ਆ। ਹੁਣ ਆਪਾਂ ਇਹਦੇ ਲਈ ਮਸਾਲਾ ਬਣਾਉਂਦੇ ਹਾਂ ਇੱਕ ਟੇਸਟੀ ਜਿਹਾ। ਉਹਦੇ ਲਈ ਇੱਕ ਚੌਥਾਈ ਚਮਚ ਲੂਣ ਲਿਆ ਮੈਂ ਇੱਥੇ, ਬਹੁਤ ਥੋੜ੍ਹਾ ਜਿਹਾ ਲੈਣਾ ਹੈ ਲੂਣ। ਤੇ ਫਿਰ ਇੱਕ ਚੌਥਾਈ ਚਮਚ ਹੀ ਲਾਲ ਮਿਰਚ ਪਾਊਡਰ, ਇਹ ਸਾਰੀ ਰੈਸਪੀ 'ਚ ਮੈਂ ਜ਼ਿਆਦਾ ਮਸਾਲੇ ਨਹੀਂ ਵਰਤ ਰਹੀ। ਇੱਕ ਚੌਥਾਈ ਚਮਚ ਚਾਟ ਮਸਾਲਾ ਪਾਇਆ, ਉਹ ਵੀ ਆਪਸ਼ਨਲ ਆ। ਪੁਦੀਨਾ ਮਸਾਲਾ ਪਾਇਆ, ਥੋੜ੍ਹਾ ਵਧੀਆ ਫਲੇਵਰ ਆ ਜਾਂਦਾ, ਉਹ ਵੀ ਬਿਲਕੁਲ ਆਪਸ਼ਨਲ ਆ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਉਹਨਾਂ ਚੀਜ਼ਾਂ ਨੂੰ ਸਕਿੱਪ ਕਰ ਸਕਦੇ ਆ। ਥੋੜ੍ਹਾ ਜਿਹਾ ਕਾਲੀ ਮਿਰਚ ਦਾ ਪਾਊਡਰ ਪਾਇਆ, ਉਹ ਵੀ ਆਪਸ਼ਨਲ ਆ। ਤੇ ਦੇਖੋ, ਤੁਸੀਂ ਆਪ ਦੀ ਮਨਪਸੰਦ ਦੀ ਕੋਈ ਵੀ ਮਸਾਲੇ ਪਾ ਸਕਦੇ ਆ ਜੋ ਤੁਹਾਨੂੰ ਪਸੰਦ ਆ ਖਾਣੇ। ਤੇ ਦੇਖੋ ਕਿੰਨਾ ਕੁਰਕੁਰਾ ਹੈ, ਤੁਸੀਂ ਆਵਾਜ਼ ਸੁਣ ਹੀ ਸਕਦੇ ਹੋ, ਮੈਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ, ਇੰਨਾ ਕ੍ਰਿਸਪੀ ਇਹ। ਤੇ ਬਸ ਹੁਣ ਇਹਦੇ ਉੱਤੇ ਮਸਾਲਾ ਪਾਉਣਾ ਹੈ ਆਪਾਂ ਤੇ ਇਹਨੂੰ ਚੰਗੇ ਤਰੀਕੇ ਨਾਲ ਮਿਲਾ ਦੇਣਾ ਆ। ਇਹ ਮਸਾਲਾ ਪਾਉਣ ਦੇ ਨਾਲ ਹੋਰ ਵੀ ਵਧੀਆ ਟੇਸਟ ਆ ਜਾਂਦਾ ਇਹਦੇ ਵਿੱਚ। ਇਹ ਦੇਖੋ, ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ ਤੇ ਆਪਣੇ ਬਹੁਤ ਹੀ ਵਧੀਆ ਕ੍ਰਿਸਪੀ ਜਿਹੇ ਬਣ ਕੇ ਤਿਆਰ ਆ ਸਨੈਕਸ। ਇਹਨੂੰ ਚਾਹ ਦੇ ਨਾਲ ਖਾਓ, ਦੁੱਧ ਦੇ ਨਾਲ ਖਾਓ, ਬਹੁਤ ਹੀ ਵਧੀਆ ਲੱਗਦਾ ਹੈ। ਜੋ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।